Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਨੂੰ ਤੋਂ ਹਰਦੋਛਨੀਆਂ ਨੂੰ ਜਾਂਦੀ ਲਿੰਕ ਰੋਡ ਨੂੰ ਬਣਿਆ 10 ਸਾਲ ਤੋਂ ਜ਼ਿਆਦਾ ਅਰਸਾ ਹੋ ਚੁੱਕਿਆ ਹੈ ਅਤੇ ਇਸ ਦੀ ਹਾਲਤ ਦਿਨ ਬੱਬਾ ਦਿਨ ਮਾੜੀ ਹੁੰਦੀ ਜਾ ਰਹੀ ਹੈ। ਹਾਲਤ ਇਹ ਹੈ ਕਿ ਬਾਈਪਾਸ ਦੇ ਪਾਰ ਦੀ ਸੜਕ ਦਾ ਕੁਝ ਹਿੱਸਾ ਬੁਰੀ ਤਰ੍ਹਾਂ ਨਾਲ ਟੁੱਟ-ਫੁੱਟ ਗਿਆ ਹੈ ਤੇ ਇਸ ਤੇ ਵੱਡੇ-ਵੱਡੇ ਅਤੇ ਡੂੰਘੇ ਟੋਏ ਪੈ ਗਏ ਹਨ, ਜੋ ਹਰ ਰੋਜ਼ ਦੁਰਘਟਨਾਵਾਂ ਦਾ ਕਾਰਨ ਬਣ ਰਹੇ ਹਨ। ਦੱਸ ਦਈਏ ਕਿ ਇਸ ਰੋਡ ਤੇ ਸ਼ਹਿਰ ਦਾ ਇੱਕ ਨਾਮੀ ਕਾਲਜ ਅਤੇ ਬੱਚਿਆਂ ਦਾ ਸਕੂਲ ਵੀ ਹੈ। ਰੋਡ ਤੇ ਭਾਰੀ ਵਾਹਨਾਂ ਦੀ ਲਗਾਤਾਰ ਆਵਾਜਾਈ ਰਹਿੰਦੀ ਹੈ, ਪਰ ਇਸ ਟੁੱਟੇ ਹੋਏ ਟੋਟੇ ਤੇ ਆਪਦੇ ਰੋਜ਼ ਗੱਡੀਆਂ, ਖਾਸ ਕਰ ਥਰੀ ਵਹੀਲਰ ਪਲਟ ਰਹੇ ਹਨ। ਕੁਝ ਸਮਾਂ ਪਹਿਲਾਂ ਐਨਸੀਸੀ ਦੇ ਵਿਦਿਆਰਥੀਆਂ ਦਾ ਆਟੋ ਇੱਥੇ ਪਲਟਿਆ, ਜਿਸ ਕਾਰਨ 6 ਵਿਦਿਆਰਥੀ ਜ਼ਖਮੀ ਹੋਏ ਸਨ ਅਤੇ ਬੀਤੇ ਦਿਨ ਇੱਕ ਈ ਰਿਕਸ਼ਾ ਪਲਟਣ ਨਾਲ ਕਾਲਜ ਦੀ ਇੱਕ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਅਤੇ ਉਸ ਦੀ ਬਾਂਹ ਵੀ ਟੁੱਟ ਗਈ। ਇਸ ਇਲਾਕੇ ਦੇ ਲੋਕਾਂ ਦੀ ਇੱਕ ਹੋਰ ਸਮੱਸਿਆ ਇਹ ਹੈ ਕਿ ਰਿਹਾਇਸ਼ੀ ਇਲਾਕਾ ਬਣੇ ਕਰੀਬ 20 ਸਾਲ ਗੁਜ਼ਰ ਚੁੱਕੇ ਹਨ, ਪਰ ਹਜੇ ਤੱਕ ਇਸ ਇਲਾਕੇ ਵਿੱਚ ਨਾ ਤਾਂ ਸੀਵਰੇਜ ਹੋਇਆ ਤੇ ਨਾ ਹੀ ਨਾਲੀਆਂ ਬਣੀਆਂ ਹਨ, ਜਿਸ ਕਾਰਨ ਲੋਕਾਂ ਨੇ ਘਰਾਂ ਦੇ ਗੰਦੇ ਪਾਣੀ ਦੀ ਨਿਕਾਸੀ ਲਈ ਆਰਜੀ ਟੋਏ ਆਪਣੇ ਘਰਾਂ ਦੇ ਬਾਹਰ ਹੀ ਕੱਢੇ ਹੋਏ ਹਨ। ਬਰਸਾਤ ਦੇ ਦਿਨਾਂ ਵਿੱਚ ਸੜਕ ਦੀ ਹਾਲਤ ਅਤੇ ਸੀਵਰੇਜ ਅਤੇ ਨਾਲੇ ਨਾ ਹੋਣ ਕਾਰਨ ਲੋਕਾਂ ਨੂੰ ਬੇਹੱਦ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਉਸ ਵੇਲੇ ਹਾਲਾਤ ਬਹੁਤ ਬੁਰੇ ਆ ਜੀ। ਬੱਚੇ ਕਈ ਵਾਰ ਸਕੂਲ ਵਾਲੇ ਆ, ਸੁਖਜਿੰਦਰਾ ਕਾਲਜ ਬੱਚੇ ਜਾਂਦੇ ਆ, ਉੱਥੋਂ ਕਈਆਂ ਦਾ ਮੋਟਰਸਾਈਕਲ, ਕਈਆਂ ਦਾ ਆਟੋ ਪਲਟੀ ਹੋ ਜਾਂਦਾ ਹੈ ਤੇ ਬੱਚੇ ਵਿਚਾਰੇ ਘਾਇਲ ਹੋ ਜਾਂਦੇ ਆ। ਫਿਰ ਸਾਨੂੰ ਪੁਲਿਸ ਵਾਲਿਆਂ ਨੂੰ ਦੱਸਣਾ ਪੈਂਦਾ ਵੀ ਆਹ ਗੱਡੀ ਪਲਟ ਗਈ ਆ ਤੇ ਆਏ ਦਿਨ ਰੋਜ਼ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਆ। ਆਹ ਦੇਖੋ ਖੱਡੇ ਕਿੱਡੇ ਕਿੱਡੇ ਪਏ ਆ, ਪਤਾ ਨਹੀਂ 10 ਸਾਲ ਤੋਂ ਉੱਪਰ ਹੋ ਗਿਆ, ਇਹਦੀ ਰਿਪੇਅਰਿੰਗ ਨਹੀਂ ਹੋਈ ਸੜਕ ਦੀ। ਕੋਈ ਵਿਵਸਥਾ ਨਹੀਂ ਜੀ, ਸਾਰਿਆਂ ਨੇ ਆਪੋ ਆਪਣੇ ਘਰ ਪਾਣੀ ਡੱਕ ਕੇ ਰੱਖਿਆ ਵਿਚਾਰਿਆਂ ਨੇ ਤੇ ਉਹ ਮਜਬੂਰ ਬਹੁਤ ਆ। ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਉਹਨਾਂ ਦਾ ਬੰਦੋਬਸਤ ਬਣਾਉਣਾ ਚਾਹੀਦਾ ਹੈ। ਸੀਵਰੇਜ ਦਾ ਹੋਣਾ ਚਾਹੀਦਾ ਨਿਕਾਸ, ਔਰ ਸੜਕ ਦੇ ਖੱਡੇ ਜਿਹੜੇ ਭਰਵਾਉਣੇ ਚਾਹੀਦੇ ਆ, ਹਨਾ।
ਇਹ ਸਮੱਸਿਆ ਜੀ ਕਾਫੀ ਚਿਰ ਤੋਂ ਚੱਲਣ ਡਈ ਆ, ਸੜਕ ਬਣੀ ਨੂੰ 10 ਸਾਲ ਹੋ ਗਏ ਆ। ਪਰ ਇਹ ਜਿਹੜੀ ਸਮੱਸਿਆ ਸਾਡੇ ਤੇ ਆਈ ਆ, ਇਹ ਪਹਿਲਾਂ ਵੀ ਇੱਥੇ ਟੁੱਚ ਲੱਗੇ ਸੀ ਤੇ ਠੀਕ, ਫਿਰ ਉਹ 6 ਮਹੀਨੇ ਨਿਕਲੇ, ਫਿਰ ਟੁੱਟ ਗਈ ਆ। ਫਿਰ ਅਸੀਂ ਖੁਦ ਆਪਣੇ ਆਪ ਉਹ ਪੱਥਰ ਪੁੱਥਰ ਪਵਾ ਕੇ ਤੇ ਸੀਮੈਂਟ ਲਿਆ ਕੇ, ਬਜਰੀ ਲਿਆ ਕੇ ਅਸੀਂ ਆਪ ਹੀ ਬੰਦ ਕੀਤੇ ਆ। ਪਰ ਆਵਾਜਾਈ ਬੜੀ ਆ, ਕਾਲਜ ਕਰਕੇ ਬੱਚੇ ਜਾਂਦੇ ਆ, ਉਹਦੇ ਕਰਕੇ ਆਵਾਜਾਈ ਟਰਾਲੀਆਂ ਜਾਂਦੀਆਂ, ਉਹਦੇ ਨਾਲ ਫੇਰ ਪੁੱਟੀ ਜਾਂਦੀ ਆ। ਫਿਰ ਅਸੀਂ ਨਾਲ ਸਮੇਂ ਦੇ ਸਮੇਂ ਹੀ ਜਦੋਂ ਜ਼ਿਆਦਾ ਡੂੰਘਾ ਹੁੰਦਾ ਮਿੱਟੀ ਮੱਟੀ ਪਾਉਂਦੇ ਆ, ਪਰ ਮਿੱਟੀ ਟਿਕਦੀ ਨਹੀਂ ਆ।
ਤੇ ਇਸ ਕਰਕੇ ਜਦੋਂ ਆ ਹੁਣ ਬਰਸਾਤ ਦੇ ਨਾ ਇੰਨਾ ਭਰ ਜਾਂਦਾ ਵੀ ਬੱਚੇ ਸਕੂਲ ਜਾਣ ਵਾਲੇ ਟੈਂਪੂ, ਛੋਟੇ ਛੋਟੇ ਈ ਰਿਕਸ਼ੇ ਜਿਹੜੇ ਆ, ਉਹ ਕਈ ਵਾਰੀ ਪਲਟਣ ਦੀ ਕਦਾਰ ਤੇ ਆ ਜਾਂਦੇ ਨੇ, ਕਿਉਂਕਿ ਇਹ ਕੋਈ ਵੀ ਧਿਆਨ ਦਿੰਦਾ? ਨੇਤਾ ਸਾਰੇ ਆਉਂਦੇ ਨੇ, ਜਾਣਦੇ ਨੇ, ਵੇਖ ਕੇ ਚਲ ਜਾਂਦੇ ਨੇ ਤੇ ਮੁੜ ਕੇ ਜਿਹੜਾ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ। ਬਾਹਰ ਜਾ ਕੇ ਤਾਂ ਅਸੀਂ ਸਮੱਸਿਆ ਦਾ ਜਾਣਕਾਰੀ ਕਰਾਈ ਆ, ਨਾਲੇ ਇੱਥੋਂ ਦੀ ਲੰਘਦੇ ਆ ਜੀ, ਰੋਜ਼ ਲੰਘਦੇ ਨੇ, ਦੂਜੇ ਚੌਥੇ ਦਿਨ ਇੱਥੋਂ ਦੀ ਜਾਂਦੇ ਰਹਿੰਦੇ ਨੇ, ਕਿਉਂਕਿ ਇਹ ਇੱਧਰ ਬਾਰਡਰ ਏਰੀਆ ਵਾ। ਡੀਸੀ, ਐਸਡੀਐਮ ਸਾਹਿਬ, ਇਹ ਸਭ ਜਿਹੜੇ ਦੇ ਐਸਐਸਪੀ ਇੱਧਰ ਨੂੰ ਜਾ ਕੇ ਸਾਰਾ ਏਰੀਆ ਦੇਖਦੇ ਨੇ, ਉਹਨਾਂ ਨੂੰ ਪਤਾ ਵੀ ਇਹ ਸਾਰਾ ਕੁਝ ਜਿਹੜਾ ਇਹ ਖਰਾਬ ਹੋਇਆ। ਪਰ ਇੱਥੇ ਜਿਹੜੇ ਬੱਚੇ ਬਗਾਨੇ ਪੁੱਤ, ਜਿਨ੍ਹਾਂ ਦੇ ਬੱਚੇ ਡਿੱਗ ਜਾਂਦੇ, ਸੱਟਾਂ ਲੱਗ ਜਾਂਦੀਆਂ, ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦਾ। ਅਸੀਂ ਤੇ ਇਹ ਬੇਨਤੀ ਕਰਨੇ ਆ ਵੀ ਇਹਨੂੰ ਥੋੜਾ ਜਿਹਾ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੈ?
ਬਹੁਤ ਬੁਰੀ ਹਾਲਤ ਹੈ ਜੀ, ਇੱਥੇ ਪਾਣੀ ਗੋਡੇ ਗੋਡੇ ਖਲੋ ਜਾਂਦਾ ਵਾ ਤੇ ਇੱਥੇ ਖਤਰਾ ਰਹਿੰਦਾ, ਇੱਥੇ ਕਦੀ ਵੀ ਕੋਈ ਹਾਦਸਾ ਹੋ ਸਕਦਾ।